ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਹੋਰ ਕੀ ਹਾਲ ਚਾਲ ਆ ਭਰਾਵੋ? ਬੱਚੇ ਬਾਈ ਆਹ ਸੇਲ, ਜਿਹਨੇ ਕਰ ਲਿਆ ਪਹਿਲਾ ਫੋਨ ਤੇ ਲੈ ਜੂ, ਠੀਕ ਹੈ। ਬੱਚਿਆਂ ਦੀ ਉਡਾਰ, ਬਹੁਤ ਚੰਗੇ ਬੱਚੇ ਨੇ, ਚੀਕਦੇ ਆ ਬਾਈ ਹਜੇ, ਠੀਕ ਹੈ ਜੀ। ਤੇ ਵਧੀਆ ਤੰਦਰੁਸਤ ਆ ਬਾਈ, ਠੀਕ ਆ। ਤੇ ਆਹ ਨੀਲੀ ਆਪਣੇ ਕੋਲੇ ਥੋੜੀ ਢਿੱਲੀ ਹੋ ਜੀ, ਬਿਲਕੁਲ ਜਮਾ ਸਹੀ ਆ ਹੁਣ। ਨੀਲੀ ਪੱਠੀ ਬਣੂ, ਪੱਠਾ ਬਣੂ, ਇਹ ਕਹਿ ਨਹੀਂ ਸਕਦੇ। ਆ ਬੱਚੇ ਦੇਖ ਲਓ, ਚੈੱਕ ਕਰ ਲਓ। ਆ ਗਿਆ ਬਾਈ ਲਾਲ ਚੀਨਾ, ਕਰ ਲਓ ਚੈੱਕ, ਠੀਕ ਹੈ ਜੀ। ਆ ਲਓ ਜੀ, ਤਿੰਨ ਤੇ 6 ਬੱਚੇ ਨੇ ਬਾਈ। ਆ ਕਰ ਲਓ ਚੈੱਕ ਬਾਈ ਨੀਲਿਆਂ ਦਾ, ਠੀਕ ਹੈ ਜੀ। ਪੰਜੇ ਚੈੱਕ ਕਰ ਲਓ। ਲਓ ਜੀ, ਕਰ ਲਓ ਫੋਨ ਬਾਈ ਜਿਹੜੇ ਬੰਦੇ ਨੂੰ ਚਾਹੀਦੇ ਆ। ਤੇ ਛਤਰੀ ਦੇ ਸੂਹੇ ਕੀਤੇ ਵੇ ਆ, ਦੋ ਦੋ ਡਾਂਗਾਂ ਹੀ ਹੋਊਗਾ ਬਾਈ। ਛੋਟੇ ਆ ਬੱਚੇ ਹਜੇ, ਚੀਕਦੇ ਆ ਬੱਚੇ ਤੇ ਹਲੇ ਕਲਰ ਵੀ ਪ੍ਰੋਪਰ ਲਾਇਆ ਨਹੀਂ ਇਹਨਾਂ ਦੇ। 6 ਬੱਚੇ ਨੇ ਬਾਈ। ਜਿਹੜੇ ਵੀਰ ਨੂੰ ਕਿਸੇ ਨੂੰ ਪਸੰਦ ਆਉਂਦੇ ਆ ਤਾਂ ਸਮਝ ਦੇ ਵਿੱਚ ਆਉਂਦੇ ਆ ਬਾਈ, ਫੋਨ ਕਰ ਸਕਦੇ ਹੋ, ਠੀਕ ਹੈ ਜੀ। ਕਰੋ ਚੈੱਕ ਬਾਈ, 6 ਬੱਚੇ ਆ ਬਾਈ ਇਹ, ਕਰ ਲਓ ਫੋਨ।